ਸਰ, ਕਿਸ ਤਰ੍ਹਾਂ ਫੜੀ, ਕਿੱਥੋਂ ਫੜੀ ਗਈ ਤੇ ਕਿੰਨੇ ਇਹਦੇ ਵਿੱਚ?
ਇੱਕ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਫਿਰੋਜ਼ਪੁਰ ਪੁਲਿਸ ਨੂੰ ਬਹੁਤ ਵਧੀਆ ਸਫਲਤਾ ਹਾਸਲ ਹੋਈ, ਜਦੋਂ ਦੋ ਦੋਸ਼ੀ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਅੱਜ 27 ਨੂੰ ਅਕਤੂਬਰ 2025 ਨੂੰ 2 ਕਿਲੋ 80 ਗ੍ਰਾਮ ਹੈਰੋਇਨ ਤੇ ਇੱਕ ਗਲੌਕ ਪਿਸਟਲ, ਇੱਕ ਮੋਟਰਸਾਈਕਲ, ਜਿਹੜੇ ਤਿੰਨ ਮੋਬਾਈਲ ਫੋਨ ਬਰਾਮਦ ਕਰਨ 'ਚ ਸਫਲਤਾ ਹਾਸਲ ਹੋਈ ਹੈ। ਇੱਥੇ ਦੱਸਣਯੋਗ ਹੈ ਵੀ ਜਿਨ੍ਹਾਂ ਤੋਂ ਇਹ ਬਰਾਮਦ ਹੋਈ ਹੈ, ਜਸਵਿੰਦਰ ਸਿੰਘ ਤੇ ਅਰਸ਼ਦੀਪ। ਇਹ ਅਰਸ਼ਦੀਪ ਤੇ ਪਹਿਲਾਂ ਵੀ ਪਰਚੇ ਦਰਜ ਹੈ ਜੀ, ਤੇ ਇਹ ਜਿਹੜਾ ਇਹ ਦੋਨੇ ਜਾਣੇ ਕਾਫੀ ਸਮੇਂ ਤੋਂ ਜਿਹੜੇ ਇਹਦੇ ਵਿੱਚ ਲੱਗੇ ਹੋਏ ਸੀ ਜਿਹੜਾ ਨਸ਼ਾ ਤਸਕਰੀ ਦੇ ਵਿੱਚ। ਇਹਨਾਂ ਨੂੰ ਫੜ ਕੇ ਕਾਫੀ ਇੱਕ ਵਧੀਆ ਉਪਲਬਧੀ ਹਾਸਲ ਹੋਈ ਹੈ ਜਿਹੜੀ ਸਾਡੀ ਫਿਰੋਜ਼ਪੁਰ ਪੁਲਿਸ ਨੂੰ। ਸੀਆਈਏ ਟੀਮ ਦੀ ਸਾਡੀ ਇਹ ਜਿਹੜੀ ਸਾਰੀ ਕਾਰਗੁਜ਼ਾਰੀ ਹੈ। ਉਹਨਾਂ ਨੇ ਪਿਛਲੇ ਕਈ ਦਿਨਾਂ ਤੋਂ ਇਹ ਜਿਹੜੀ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀ ਚੱਲ ਰਿਹਾ ਸਾਡਾ, ਉਹਦੇ ਵਿੱਚ ਇਹਨਾਂ ਨੇ ਪਿਛਲੇ ਕਈ ਦਿਨਾਂ ਤੋਂ ਬੜੀ ਮਿਹਨਤ ਦੇ ਨਾਲ ਇਹਨਾਂ ਦੇ ਸੰਬੰਧੀ ਜਾਣਕਾਰੀ ਹਾਸਲ ਕਰਕੇ ਤੇ ਹੁਣ ਜਦੋਂ ਇਹ ਨਾਕਾਬੰਦੀ ਕੀਤੀ ਹੋਈ ਸੀ ਨਿਹਾਲੇ ਵਾਲਾ ਟੀ ਪੁਆਇੰਟ ਦੇ ਕੋਲੇ, ਤਾਂ ਇਹਨਾਂ ਨੂੰ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਲ ਹੋਈ।
ਇਹ ਕਾਫੀ ਐਕਟਿਵ ਸੀ ਸਾਰੇ ਇੱਧਰ?
ਹਾਂਜੀ, ਇਹ ਦੋਨੇ ਨੇ ਕਾਫੀ ਐਕਟਿਵ ਸੀ ਤੇ ਜਿਹੜੇ ਇਹਨਾਂ ਨੂੰ ਫੜ ਕੇ ਕਾਫੀ ਇਸ ਨਸ਼ੇ ਦੇ ਸਬੰਧ ਦੇ ਵਿੱਚ ਤਸਕਰੀ 'ਚ ਠੱਲ ਪਊ।
ਪਹਿਲਾਂ ਵੀ ਮਾਮਲੇ ਦਰਜ ਨੇ ਇਹਨਾਂ ਦੇ ਸਰ?
ਹਾਂਜੀ, ਪਹਿਲਾਂ ਵੀ ਇਹਦੇ ਤੇ ਇੱਕ ਕਰੀਬ 1.5 ਕਿਲੋ ਦਾ ਅਰਸ਼ਦੀਪ ਤੇ ਪਰਚਾ ਦਰਜ ਹੈ ਜੀ।
ਇਹ ਕਿੱਥੋਂ ਦਾ ਰਹਿਣ ਵਾਲਾ ਸਰ?
ਅਰਸ਼ਦੀਪ ਪੁੱਤਰ ਕਰਨੈਲ ਸਿੰਘ ਵਾਸੀ ਪਿੰਡ ਜਲਾਲ ਵਾਲਾ ਤੇ ਹੁਣ ਹਬੀਬ ਵਾਲੇ ਰਹਿੰਦਾ ਜੀ।
ਠੀਕ। ਸਰ, ਅਗਲੀ ਕਾਰਵਾਈ ਇਹਨਾਂ ਦੀ?
ਬਿਲਕੁਲ ਜੀ, ਇਹ ਤਾਂ ਕੇਸ ਰਜਿਸਟਰ ਹੋ ਗਿਆ, ਜਿਹੜੀ ਪੁੱਛਗਿੱਛ ਚੱਲ ਰਹੀ ਹੈ, ਜਿਹੜੇ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਆ, ਉਹਨਾਂ ਨੂੰ ਵਰਕ ਕਰ ਰਹੇ ਆ ਤੇ ਉਹਨਾਂ ਤੇ ਵਰਕ ਕਰਕੇ ਜਿਹੜੀ ਕਾਰਵਾਈ ਹੋਰ ਬਣਦੀ ਹੋਈ ਕਰਾਂਗੇ।
ਪਾਕਿਸਤਾਨ ਦਾ ਵੀ ਕੁਝ ਮਾਮਲਾ ਇਹਨਾਂ ਦੇ ਹੱਥ ਹੈ?
ਪਾਕਿਸਤਾਨ ਤੋਂ ਹੀ ਜਿਹੜੀ ਇਹ ਜੀ ਆ ਰਹੀ ਹੈ ਜਿਹੜੀ ਹੈਰੋਇਨ ਉੱਧਰੋਂ, ਉਹ ਜਿਹੜੇ ਉੱਥੋਂ ਦੇ ਸਮਗਲਰਸ ਹੈ, ਉਹੀ ਜਿਹੜਾ ਆਪਣਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੈ ਤੇ ਪਰ ਜਿਹੜੀ ਸਾਡੀ ਪੁਲਿਸ ਵੱਲੋਂ ਮੁਸਤੈਦੀ ਆ, ਪੁਲਿਸ ਬਹੁਤ ਐਕਟਿਵ ਹੈ, ਐਕਟਿਵਲੀ ਜਿਹੜੇ ਕੰਮ ਕਰ ਰਹੇ ਆ ਤੇ ਅਸੀਂ ਇਹਨਾਂ ਨੂੰ ਇਹਨਾਂ ਦੇ ਮਨਸੂਬਿਆਂ 'ਚ।